ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡਾ ਤੀਜਾ ਦਿਨ ਆ ਸ੍ਰੀ ਹਰਿਮੰਦਰ ਸਾਹਿਬ ਤੇ ਸਾਰੇ ਜਣੇ ਸੁੱਖ ਸ਼ਾਂਤੀ ਨਾਲ ਜਾ ਰਹੇ ਆ। ਬਹੁਤ ਬਹੁਤ ਤੁਹਾਡਾ ਧੰਨਵਾਦ, ਸਾਡੇ ਨਾਲ ਐਂ ਜੁੜੇ ਰਹੋ ਤੁਸੀਂ।
ਕਿਹੜਾ ਹੱਡ ਦੁਖਦਾ ਇਹ ਨੱਪੀ?
ਨਾੜ ਤੇ ਨਾੜ ਜਾਂਦੀ। ਉਹ ਗੁੱਠੇ ਦਾ ਨਾਂ ਲੈਣਾ ਲਾ, ਜਿਹੜੇ ਪੱਟੀ ਜਾਂਦਾ ਵੇਲਾ ਚਿੱਟਾ ਹੋਇਆ ਪਿਆ। ਉਹ ਸੱਚੀ ਟੁੱਟਣ ਵਾਲਾ।
ਧਾਕਾ ਤਾਂ ਪਾਉਣਾ ਹੀ ਪੈਣਾ, ਫੇਰ ਹੀ ਨਾੜ ਲਊਗੀ।
ਆਹ
ਪਕੌੜੇ ਖਾਵਾਂਗੇ। ਸਵਾਦ ਆਊ।
ਭਾਈ ਨੂੰ ਕਹੀਏ ਸਾਡੀ ਫੋਟੋ ਖੜੇ ਤੇ ਆਪਾਂ ਉੱਥੇ ਪੇਜ ਤੇ ਪਾਵਾਂ।
ਸੱਤੇ ਅੱਖਾਂ ਖੋਲ ਯਾਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੀ ਅਸੀਂ ਬਾਬਾ ਬੁੱਢਾ ਜੀ ਤੋਂ ਲੈ ਕੇ ਅੱਜ ਸਾਡਾ ਪੈਦਲ ਯਾਤਰਾ ਛੇਵਾਂ ਦਿਨ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੀ ਅਸੀਂ ਆਪਦੇ ਪਿੰਡ ਨੂੰ ਵਾਪਸ ਜਾ ਰਹੇ ਹਾਂ ਸ੍ਰੀ ਦਰਬਾਰ ਸਾਹਿਬ ਤੋਂ। ਅੱਜ ਜੀ ਸਾਡਾ ਅੱਠਵਾਂ ਦਿਨ ਆ ਤੇ ਕੱਲ੍ਹ ਨੂੰ ਅਸੀਂ ਦੁਪਹਿਰੇ ਆਪਦੇ ਪਿੰਡ ਲੋਪੋ ਪਹੁੰਚ ਜਾਂਗੇ ਜੀ। ਧੰਨਵਾਦ।